ਹਾਂਜੀ ਹਾਂਜੀ, ਚਲੋ ਕਰੇ ਸੋਰੀ ਅਮਿਤ ਕਰੇ।
ਆਵਾਜ਼ ਆਵਾਜ਼ ਠੀਕ ਹੈ ਜੀ।
ਅਮਿਤ ਕਰੇ।
ਹੁਣ ਕਿਵੇਂ ਹੈ ਜੀ?
ਥੋੜ੍ਹਾ ਜਿਹਾ ਜਿਹੜੀ ਵੀ ਗੱਲ ਕਰੋਗੇ ਮਾੜੀ ਮੈਨੂੰ ਮਾੜੀ ਸੁਣਨ 'ਚ ਪ੍ਰੋਬਲਮ ਹੈ।
ਹਾਂਜੀ ਹਾਂਜੀ ਹਾਂਜੀ। ਅਹ ਕਿਸ ਤਰ੍ਹਾਂ ਜੀ ਹੁਣ ਅਹ, ਗੱਲ ਕੀਤੀ ਜਾਏ ਬੱਚੇ ਬੱਚਾ ਬੱਚਾ ਦੋਨੋਂ।
ਅਹ ਹੁਣ ਬਿਲਕੁਲ ਠੀਕ ਨੇ ਵੈਸੇ ਤਾਂ, ਪਰ ਹਾਲੇ ਆਪਾਂ ਨੂੰ ਮੈਡੀਕਲ ਸੁਪਰਵਿਜ਼ਨ ਦੇ ਵਿੱਚ ਰਹਿਣਾ ਪਊਗਾ ਕਿਉਂਕਿ ਹਾਲੇ ਬੱਚਾ ਛੋਟਾ ਹੈ ਅਤੇ ਜਦ ਤੱਕ ਉਹਦੀ ਗਰੋਥ ਬਿਲਕੁਲ ਸਹੀ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਨੂੰ ਡਾਕਟਰ ਦੀ ਦੇਖ ਰੇਖ ਦੇ ਵਿੱਚ ਹੀ ਰਹਿਣਾ ਪੈਣਾ ਅਤੇ ਆਈ ਸੀ ਯੂ ਦੇ ਵਿੱਚ ਹੀ ਮਤਲਬ ਸ਼ਿਫਟ ਨੇ।
ਜੀ ਜੀ। ਕਿੰਨੇ ਕਿੰਨੇ ਦਿਨ ਕਹਿੰਦੇ ਡਾਕਟਰ ਜੀ? ਡਾਕਟਰ ਕਿੰਨੇ ਦਿਨ ਕਹਿ ਰਹੇ ਆ ਜੀ ਇੱਥੇ ਰਹਿਣ ਵਾਸਤੇ?
ਦੇਖੋ ਜੀ, ਕੰਡੀਸ਼ਨ ਦੇ ਉੱਪਰ ਹੈ, ਵੱਧ ਵੀ ਲੱਗ ਸਕਦਾ, ਘੱਟ ਵੀ ਲੱਗ ਸਕਦਾ। ਇੱਕ ਤੁਹਾਨੂੰ ਪਤਾ ਵੀ ਆਪਣਾ ਲਾਈਫ ਸਟਾਈਲ ਹੀ ਇਸ ਤਰ੍ਹਾਂ ਦਾ ਵੀ ਆਪਾਂ ਮਿਲੇ ਮਿਲਾਏ ਬਿਨਾਂ ਹਸਪਤਾਲ 'ਚ ਥੋੜ੍ਹੇ ਸੇਫ ਆ, ਘਰੇ ਜਾ ਕੇ ਫਿਰ ਥੋੜ੍ਹਾ ਜਿਹਾ ਲਾਰਲਾ ਘੋਲ ਹੋ ਜਾਂਦਾ, ਉਹਦੇ ਲਈ ਕਰਦੇ ਵੀ ਆਪਾਂ ਵੱਧ ਤੋਂ ਵੱਧ ਹਾਂਜੀ ਡਿਸਪਲਿਨ 'ਚ ਰੱਖ ਕੇ ਬੱਚਾ ਠੀਕ ਰਹੇ ਸਾਰੀ ਗੱਲ।
ਹਾਂਜੀ ਹਾਂਜੀ। ਫਿਰ ਲੋਕ ਉੱਥੇ ਪਹੁੰਚਣਗੇ ਵੀ ਜ਼ਿਆਦਾ ਜੀ।
ਉਹ ਵੀ ਛੁੱਟੀ ਦੀ ਗੱਲ ਕੀਤੀ ਜਾਵੇ, ਛੁੱਟੀ ਕਦੋਂ ਤੱਕ ਮਿਲ ਜੂ?
ਬੇਟਾ ਪਲੀਜ਼ ਉੱਚੀ ਥੋੜ੍ਹਾ ਜਿਹਾ।
ਛੁੱਟੀ ਕਦੋਂ ਤੱਕ ਮਿਲ ਜੂਗੀ ਜੀ?
ਛੁੱਟੀ ਹਫ਼ਤਾ ਤਾਂ ਪੱਕਾ ਹੀ ਹੈ, ਹੋ ਸਕਦਾ ਵੀ ਵੱਧ ਘੱਟ ਦਿਨ, ਆਪਾਂ ਕੰਡੀਸ਼ਨ ਦੇ ਉੱਤੇ ਨਿਰਭਰ ਕਰਦਾ ਹੈ ਨਾ ਵੀ ਵਾਹਿਗੁਰੂ।
ਹੂੰ।
ਬੜੇ ਲੋਕ ਬਹੁਤ ਆ ਰਹੇ ਜੀ ਦੂਰੋਂ ਦੂਰੋਂ, ਬਠਿੰਡਾ ਵੀ ਪਹੁੰਚ ਰਹੇ, ਪਿੰਡਾਂ ਚੋਂ, ਆਸੇ ਪਾਸੇ ਵੀ।
ਬਹੁਤ ਮਤਲਬ ਐਕਚੁਅਲੀ ਨਾ ਬ- ਇਹ- ਇਸ ਗੱਲ ਦੇ ਨਾਲ ਲੋਕਾਂ ਦੇ ਇਮੋਸ਼ਨ ਜੁੜੇ ਹੋਏ ਨੇ। ਜਦੋਂ ਸ਼ੁਭਦੀਪ ਦੀ ਮੌਤ ਹੋਈ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ, ਤੁਸੀਂ ਤਾਂ ਬਠਿੰਡੇ ਤੋਂ ਸ਼ਾਇਦ ਕਦੇ ਕਦੇ ਗਏ ਹੋਵੋਗੇ, ਜਿਹੜੀ ਹੁਣ ਲੋਕਲ ਪ੍ਰੈਸ ਹੈ ਮਾਨਸਾ ਦੀ ਉਹ ਤਾਂ ਤਕਰੀਬਨ ਜਾਣਦੇ ਵੀ ਹਰ ਸੰਡੇ ਨੂੰ ਵਿਹੜਾ ਭਰਿਆ ਹੁੰਦਾ ਹੈ ਨਾ।
ਬਿਲਕੁਲ ਜਾਂਦੇ ਨੇ।
ਲੋਕਾਂ ਨੂੰ ਮਤਲਬ ਇਸ ਗੱਲ ਦਾ ਗੁੱਸਾ ਜ਼ਰੂਰ ਹੈ ਵੀ ਯਾਰ ਬਹੁਤ ਧੱਕਾ ਕਰਿਆ ਹੈ ਨਾ ਤੁਸੀਂ ਕਿਸੇ ਨਾਲ ਬਿਨਾਂ ਕਸੂਰ ਤੋਂ, ਬਿਨਾਂ ਦੱਸੇ ਪੁੱਛੇ ਐਵੇਂ ਹੀ ਕਿਸੇ ਦਾ ਕਤਲ ਕਰ ਦੇਣਾ ਜਾ ਕੇ। ਹੁਣ ਤੁਸੀਂ ਕੱਲ੍ਹ ਵੇਖਿਆ ਹੋਊਗਾ ਅੰਮ੍ਰਿਤਸਰ ਦੇ ਵਿੱਚ ਮਰਡਰ ਜਿਹੜਾ ਪੁਲਿਸ ਵਾਲੇ ਦਾ ਹੋਇਆ ਯਾਰ, ਉਹਦੀ ਛੋਟੀ ਉਮਰ ਹੈ ਹਲੇ ਬੱਚੀ ਦੀ ਜਿਹੜੀ ਉਹਦੀ ਵਾਈਫ ਹੈ, ਅਤੇ ਉਹਦੇ ਕੀਰਨੇ ਸੁਣੇ ਨਹੀਂ ਜਾਂਦੇ ਸੀ।
ਅੰਮ੍ਰਿਤਪਾਲ।
ਬਾਈ ਮੈਂ ਫੋਨ 'ਤੇ ਦੇਖਿਆ, ਬਹੁਤ ਮਨ ਖਰਾਬ ਹੋਇਆ ਵੀ ਇਕੱਲਾ ਕਿਸੇ ਨੂੰ ਮਾਰ ਦੇਣਾ ਹੀ ਇਸ ਗੱਲ ਦਾ ਹੱਲ ਹੈ। ਕੀ ਉਹਦੇ ਕੋਲੇ ਪਿਸਤੌਲ ਹੀ ਸੀ, ਦੋ ਚਾਰ ਕੇਸ ਸੀ ਉੱਤੇ, ਹੋਰ ਛੇ ਮਹੀਨੇ 'ਚ ਜ਼ਮਾਨਤ ਹੋ ਜਾਂਦੀ, ਬੰਦਾ ਮਾਰਨ ਵਾਲੀ ਕੀ ਗੱਲ ਸੀ ਇਹਦੇ 'ਚ? ਸਰੈਂਡਰ ਕਰ ਦਿੰਦਾ ਇਸ ਗੱਲ ਨੂੰ, ਫਿਰ ਉਹ ਆਪ ਕਿਹੜਾ ਬਚ ਗਿਆ ਫਿਰ, ਹੈ ਨਾ।
ਹੂੰ।
ਇਹ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਬਹੁਤ ਨਿੱਘਰਦੀ ਜਾ ਰਹੀ ਹੈ। ਇਹਦੇ ਵਿੱਚ ਇੱਕ ਖੌਫ ਪੈਦਾ ਕਰਤਾ ਇਹਨਾਂ ਲੋਕਾਂ ਨੇ ਵੀ ਜਿਹਦੇ ਨਾਲ ਆਪਣੀ ਰੰਜਿਸ਼ ਹੈ, ਕੋਈ ਰੌਲਾ ਹੈ, ਉਦੋਂ ਆਪਾਂ ਅੱਖ ਬਚਾ ਕੇ ਲੰਘ ਜਾਂਦੇ ਹਾਂ, ਵੇਲਾ ਕੁਵੇਲਾ ਦੇਖ ਕੇ ਲੰਘ ਜਾਂਦੇ ਹਾਂ। ਹੁਣ ਜਿਹਦੇ ਨਾਲ ਕੋਈ ਰੌਲਾ ਹੀ ਨਹੀਂ ਯਾਰ, ਉਹੀ ਪਿਸਤੌਲ ਕੱਢ ਕੇ ਮਾਰ ਦਿੰਦਾ, ਇਹਦਾ ਕੀ ਹੱਲ ਹੈ? ਇਹ ਤਾਂ ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਹੈ, ਕਿਉਂਕਿ ਆਮ ਨਾਗਰਿਕ ਨਾਲੋਂ, ਆਮ ਸਰਕਾਰ ਦੇ ਕਮਾਊ ਪੁੱਤ ਨਾਲੋਂ ਗੈਂਗਸਟਰਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ। ਹੁਣ ਮੇਰੇ ਨਾਲ ਜਿੰਨੇ ਸੰਬੰਧਿਤ ਸਿੰਗਰ ਨੇ ਵਿਚਾਰੇ, ਉਹਨਾਂ ਨੂੰ ਥ੍ਰੈਟਸ ਆ ਰਹੀਆਂ ਨੇ, ਉਹ ਪੁਲਿਸ ਕੋਲੇ ਜਾਂਦੇ ਨੇ ਤਾਂ ਪੁਲਿਸ ਵਾਲੇ ਜਵਾਬ ਪਤਾ ਕੀ ਦਿੰਦੇ ਨੇ ਉੱਥੇ ਬੈਠੇ ਜਿਹੜੇ, ਹਾਲੇ ਗੋਲੀ ਵੱਜੀ ਤਾਂ ਨਹੀਂ, ਹਾਲੇ ਕੋਈ ਫਾਇਰਿੰਗ ਫੂਰਿੰਗ ਤਾਂ ਨਹੀਂ ਹੋਈ ਤੇਰੇ 'ਤੇ? ਵੀ ਫਾਇਰਿੰਗ ਜਦੋਂ ਹੋਈ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਜੂ, ਫਾਇਰਿੰਗ ਤੋਂ ਬਾਅਦ ਮੈਂ ਤੁਰ ਕੇ ਥਾਣੇ ਆ ਜਾਊਂਗਾ।
ਮਤਲਬ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਨੇ। ਫਿਰ ਇਹ ਇੱਕ ਨਾ ਇੱਕ ਨੈਕਸਸ ਹੈ। ਮੈਂ ਦੋ ਸਾਲ ਦਾ ਜਿੰਨਾ ਕੁ ਸਟੱਡੀ ਕੀਤਾ ਜਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ ਨਾ, ਕਿਉਂਕਿ ਜਦੋਂ ਸ਼ੁਭਦੀਪ ਦੀ ਮੌਤ ਹੋਈ ਉਦੋਂ ਤਾਂ ਮੈਨੂੰ ਇਹ ਵੀ ਨਹੀਂ ਸੀ ਪਤਾ ਕਿਹਨੇ ਮਾਰਿਆ, ਸਾਨੂੰ ਕੁਛ ਨਹੀਂ ਸੀ ਪਤਾ।
ਬਾਈ ਜੀ ਥੋੜਾ ਜਿਹਾ ਬੱਚਾ ਜੀ
ਪਰੰਤੂ ਜਿਵੇਂ ਜਿਵੇਂ ਪਰਤ ਦਰ ਪਰਤ ਭਕਾਈ ਕਰਦੇ ਫਿਰਦੇ ਪਿੱਛੇ ਪਿੱਛੇ, ਤਾਂ ਇਹ ਲੱਗਦਾ ਵੀ ਸਾਰਾ ਹੀ ਗੋਲਮਾਲ ਹੈ। ਸਾਡੇ ਚੁਣੇ ਹੋਏ ਆਗੂਆਂ ਨੂੰ ਆ ਹੁਣ ਵੋਟਾਂ ਦਾ ਸੀਨ ਹੈ, ਤੁਸੀਂ ਪ੍ਰੈਸ ਦੇ ਮਾਧਿਅਮ ਨਾਲ ਬੜਾ ਲੋਕਾਂ ਨੂੰ ਜਾਗਰੂਕ ਕਰ ਸਕਦੇ ਹੋ। ਇਹ ਗੱਲ ਸਮਝਾਓ ਵੀ ਕੇਵਲ ਵੋਟ ਉਹਨਾਂ ਲੋਕਾਂ ਨੂੰ ਦਿਓ ਜਾਂ ਜਿਹੜੇ ਤੁਹਾਡੇ ਹੱਕ 'ਚ ਖੜ੍ਹਨ ਵਾਲੇ ਲੋਕ ਨੇ। ਸਾਨੂੰ ਨਹੀਂ ਗਰੰਟੀਆਂ ਚਾਹੀਦੀਆਂ ਕਿਸੇ ਗੱਲ ਦੀਆਂ, ਸਾਨੂੰ ਨਹੀਂ ਰਾਸ਼ਨ ਚਾਹੀਦਾ, ਅਸੀਂ ਕਮਾ ਕੇ ਖਾ ਲਾਂਗੇ, ਮਾਲਕ ਨੇ ਦੋ ਹੱਥ ਦਿੱਤੇ ਹੈ। ਪਰ ਜਦ ਮਾਹੌਲ ਦਿਓ ਸਾਨੂੰ। ਹੁਣ ਤੁਸੀਂ ਆ ਮੇਲਾ ਰਾਮ ਤੁਹਾਡਾ ਸੜਕ 'ਤੇ ਬੈਠਾ, ਕੁਰਸੀ 'ਤੇ ਬੈਠਾ ਮਾਰ ਕੇ ਭੱਜ ਗਿਆ, ਇਹ ਕੋਈ ਇਹ ਕੋਈ ਤਰੀਕਾ ਹੈ? ਕੋਈ ਵੀ ਰੌਲਾ, ਕੋਈ ਵੀ ਮਤਭੇਦ ਹੈ, ਟੇਬਲ 'ਤੇ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ। ਜੇ ਜਦੋਂ ਸਾਨੂੰ ਪਤਾ ਲੱਗਦਾ ਵੀ ਫਲਾਨੇ ਪੋਲੀਟੀਸ਼ਨ ਦੇ ਫਲਾਨਿਆਂ ਨਾਲ ਲਿੰਕ ਨੇ, ਫਲਾਨਾ ਪੁਲਿਸ ਅਫਸਰ ਗੈਂਗਸਟਰ ਨਾਲ ਮਿਲਿਆ ਹੋਇਆ, ਤਾਂ ਵੀਰੋ ਹਿਰਦਾ ਛਿੰਨਣੇ ਜਾਂਦਾ ਯਾਰ, ਇਹਨਾਂ ਦੇ ਸਿਰ 'ਤੇ ਤਾਂ ਅਸੀਂ ਤੁਰ ਭੱਜੇ ਫਿਰਦੇ ਹਾਂ। ਜੇ ਖੇਤ ਦੀ ਰਾਖੀ ਵਾਲਾ ਬੰਦਾ ਹੀ ਮਿਲਿਆ ਹੋਇਆ ਦੂਜੇ ਪਾਸੇ, ਇਹ ਤੁਸੀਂ ਫੈਸਲਾ ਕਰਨਾ। ਹੁਣ ਤੁਹਾਡੇ ਹੱਥ 'ਚ ਫੈਸਲਾ, ਆਪਣੇ ਕੋਲੇ ਪੰਜ ਸਾਲਾਂ ਬਾਅਦ ਇੱਕ ਵਾਰੀ ਆਉਂਦਾ ਹੈ।
ਲੱਗਦਾ ਨਹੀਂ ਤੁਹਾਡੇ ਵਰਗੇ ਬੰਦੇ ਨੂੰ ਸਿਆਸਤ 'ਚ ਆਉਣਾ ਚਾਹੀਦਾ, ਕੁਛ ਨਾ ਕੁਛ ਚੇਂਜ ਹੋ ਜੇ?
ਮੈਂ ਬੇਟਾ ਮੇਰਾ ਕੋਈ ਮਤਲਬ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ, ਕਦੇ ਵੀ ਮੈਂ ਨਹੀਂ ਜਾਊਂਗਾ, ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ, ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ।
ਹੂੰ
ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ, ਮੈਂ ਕਿਸੇ ਅਹੁਦੇ
ਇਹ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਗਾ? ਜੇ ਸਿਆਸਤ 'ਚ ਆਓ ਤਾਂ ਤੁਸੀਂ ਆਪਦੀ ਆਵਾਜ਼ ਆਪ ਬੁਲੰਦ ਕਰ ਸਕਦੇ ਹੋ, ਇੰਨੇ ਲੋਕਾਂ ਦੀ ਤੁਹਾਡੀ ਸਪੋਰਟ ਮਿਲੇਗੀ।
ਬੇਟਾ ਵੈਸੇ ਕਿਹਾ ਜਾਂਦਾ, ਮੈਂ ਵੀ ਕਦੇ ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚ ਆਵਾਜ਼ ਚੁੱਕ ਸਕਦਾ, ਪਰੰਤੂ ਤੁਸੀਂ ਇੱਥੇ ਦੇਖੋ ਸੌ ਚੋਂ ਨੜਿਨਵੇਂ ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ।
ਹੂੰ ਹੂੰ ਹੂੰ
ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਹੈ, ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ, ਲੋਕਾਂ ਦੇ ਇਮੋਸ਼ਨ ਨੂੰ, ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ। ਇਸੇ ਕਰਕੇ ਤਾਂ ਦਰ ਦਰ ਭਟਕਦੇ ਫਿਰਦੇ ਹੁਣ ਸਾਰੇ। ਹੁਣ ਜਿਹੜੀਆਂ ਪਾਰਟੀਆਂ ਸੈਂਟਰ 'ਚ ਹੈ ਚਾਹੇ ਇੱਥੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਸਾਰੇ ਸਤਿਕਾਰਯੋਗੋ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ, ਪਰੰਤੂ ਨਹੀਂ, ਜਿਸ ਕੰਡੀਸ਼ਨ 'ਚੋਂ ਮੈਂ ਦੋ ਸਾਲ 'ਚ ਲੰਘਿਆ, ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ, ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜ੍ਹਦਾ ਜਦੋਂ ਅੱਖ ਲੱਗਦੀ ਹੈ। ਨਹੀਂ, ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ। ਤੁਸੀਂ ਮੁਬਾਰਕਾਂ ਦਿਓ, ਬਲੈਸਿੰਗ ਦਿਓ, ਤੁਹਾਡੀ ਇਨਸਾਨੀਅਤ ਹੈ, ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ, ਪਰਮਾਤਮਾ ਤੁਹਾਨੂੰ ਤਰੱਕੀਆਂ, ਲੰਮੀਆਂ ਉਮਰਾਂ, ਰਾਜ ਭਾਗ ਬਖਸ਼ੇ। ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ, ਪਰੰਤੂ ਨਹੀਂ ਸਾਡਾ ਸਾਡਾ ਉਜੜੇ ਹੋਇਆਂ ਦਾ
ਕੀ ਲੱਗਦਾ ਲੜਾਈ ਬਲਕੌਰ ਜੀ ਕਿੱਡੀ ਲੰਮੀ ਹੈ ਹੋਰ? ਲੜਾ- ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ, ਕੀ ਲੱਗਦਾ ਜਸਟਿਸ ਵਾਸਤੇ?
ਬਿਲਕੁਲ ਲੜੂੰਗਾ ਜੀ। ਹੁਣ ਮੈਨੂੰ ਦੇਖੋ, ਜੇ ਮੈਨੂੰ ਰਾਹਤ ਦਿੱਤੀ ਹੈ, ਤੁਹਾਡੀਆਂ ਦੁਆਵਾਂ ਨੇ ਦਿੱਤੀ ਹੈ, ਆਮ ਲੋਕਾਂ ਦੀਆਂ ਅਰਦਾਸਾਂ ਨੇ ਦਿੱਤੀ ਹੈ, ਅਕਾਲ ਪੁਰਖ ਨੇ ਦਿੱਤੀ ਹੈ ਨਾ, ਉਹਨਾਂ ਨੇ ਮੇਰੇ ਥੋੜ੍ਹਾ ਜਿਹਾ ਵਜਨ ਘਟਾਇਆ ਸਿਰ ਤੋਂ, ਅਤੇ ਹੁਣ ਮੈਂ ਬੇਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂੰਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ। ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ, ਇਹ ਗੱਲ ਦੱਸੂੰਗਾ ਉਹਨਾਂ ਨੂੰ ਜਾ ਕੇ, ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾੜਾ ਹਾਲ ਕਰਤਾ, ਅਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵੀ ਨਹੀਂ ਖੜਿਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ। ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ, ਮੇਰਾ ਕਿਸੇ ਕਾਂਗਰਸੀ ਨਾਲ ਨਹੀਂ, ਮੇਰਾ ਕਿਸੇ ਮੇਰੇ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਹੈ।
ਅਸੀਂ ਵਪਾਰ ਕਰਦੇ ਹਾਂ, ਦੁਕਾਨ ਕਰਦੇ ਹਾਂ, ਸਾਨੂੰ ਗਿਆਰਾਂ ਵਜੇ ਤੱਕ ਹੱਕ ਹੈ ਯਾਰ, ਅਸੀਂ ਦੁਕਾਨ ਖੋਲ੍ਹ ਕੇ ਬਾਹਰ ਆਪਦਾ ਬਹਿ ਬਹਿ ਸਕਦੇ ਹਾਂ ਗੇਟ 'ਤੇ, ਕਿਉਂ ਨਹੀਂ ਬੈਠਣ ਦਿੰਦੇ ਤੁਸੀਂ? ਇੱਕ ਦੋ ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਤਿ ਸ੍ਰੀ ਅਕਾਲ ਭਾਲਦਾ, ਉਹ ਡੀ ਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਯਾਰ, ਕਿੱਥੇ ਹੈ ਕਾਨੂੰਨ ਸਾਡਾ? ਤਿੰਨ ਸੌ ਦੋ ਦਾ ਮੇਰੇ ਪੁੱਤ 'ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇਸ ਪੌਣੇ ਦੋ ਸਾਲ ਹੋ ਗਏ, ਕੇਸ ਸਟਾਰਟ ਨਹੀਂ ਹੋਇਆ। ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ, ਜਦੋਂ ਵੀ ਤੁਸੀਂ ਮੈਨੂੰ ਮਿਲਣਾ, ਮੈਨੂੰ ਜਿੱਥੇ ਮਰਜ਼ੀ ਬੁਲਾ ਲਓਗੇ, ਮੈਂ ਨੰਗੇ ਪੈਰੀਂ ਤੁਰ ਕੇ ਤੁਹਾਡੇ ਕੋਲੇ ਆ ਜਾਊਂਗਾ, ਮੈਨੂੰ ਸੁਨੇਹੇ ਦੇਣ ਦੀ ਲੋੜ ਨਹੀਂ ਹੈ। ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ? ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ, ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ, ਕਰਾਈ ਤੁਹਾਡੇ ਪੁਲਿਸ ਨੇ ਹੈ, ਤੁਹਾਡੀ ਕਸਟਡੀ ਦੇ ਵਿੱਚ ਹੈ। ਤੁਸੀਂ ਲੱਭਦੇ ਫਿਰਦੇ ਹੋ ਆਸੇ-ਪਾਸੇ ਵੀ ਅਸੀਂ ਫਲਾਨੀ ਜਾਂਚ ਕਰਦੇ, ਜਾਂਚ ਕਰ। ਇਹਨਾਂ ਗੱਲਾਂ ਤੋਂ ਬਾਅਦ ਆ ਜੋ ਲੋਕ ਜਾਣਦੇ ਆ। ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਮੁਲਜ਼ਮ ਹੈ ਉਹ ਕਿ ਉਹ ਕਿੱਥੇ ਇੰਟਰਵਿਊ ਕਰ ਰਿਹਾ, ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਆਗੂ ਕੀ ਨਾਂ, ਸੁਖਦੇਵ ਸ਼ਾਇਦ ਨਾਂ ਸੀ ਉਹਦਾ, ਉਹਦੇ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ, ਉਹ ਤੁਹਾਡੇ ਸੂਤਰ ਤੁਹਾਨੂੰ ਦੱਸ ਦਿੰਦੇ ਆ। ਇੱਕ ਕੈਮਰੇ ਲਾ ਕੇ ਇੱਕ ਐਚ ਡੀ ਵੀਡੀਓ ਬਣ ਰਹੀ ਹੈ, ਉੱਥੇ ਇੰਟਰਵਿਊ ਹੋ ਰਹੀ ਹੈ, ਪੱਤਰਕਾਰ ਪਹੁੰਚ ਰਿਹਾ, ਉਹਦਾ ਪ੍ਰਬੰਧ ਕੀਤਾ ਗਿਆ, ਸੈੱਟ ਵਰਗਾ ਉਹਦਾ ਉੱਥੇ ਇੰਨਾ ਵਧੀਆ ਸੈੱਟ ਲਾਇਆ ਗਿਆ, ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ। ਕਿਉਂ ਝੂਠ ਬੋਲਦੇ ਹੋ? ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ, ਫੈਸਲੇ ਦੇ ਰਹੀ ਹੈ ਉਸ ਗੱਲ 'ਤੇ। ਭਾਈ ਦੱਸੋ, ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਾਈ ਜਾਂਦੇ ਹੋ ਯਾਰ, ਫਿਰ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਕਿਵੇਂ ਬਣੂਗਾ ਇਸ ਗੱਲ 'ਚ, ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ। ਪਰ ਆਪਾਂ ਨੂੰ ਇਸ ਗੱਲ ਦੀ, ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ, ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਨਾਂ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਹੈ ਵੀ ਦੇਖੋ ਤਿੰਨ ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਹੈ, ਜਦੋਂ ਜਾਂਦਾ ਲੱਖਾਂ ਲੋਕਾਂ ਨੇ ਦੁੱਖ ਮਨਾਇਆ, ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ। ਤੁਹਾਡੇ ਕੋਲੇ ਵੇਲਾ ਹੈ, ਤੁਹਾਡੇ ਕੋਲੇ ਸਮਝਣ ਦਾ ਵੇਲਾ ਹੈ। ਸੱਤਾ ਬਹੁਤਾ ਚਿਰ ਨਹੀਂ ਰਹਿੰਦੀ ਕਿਸੇ ਕੋਲੇ, ਪੰਜ ਸਾਲ ਇੱਥੋਂ ਵੱਡੇ ਵੱਡੇ ਹੋ ਹੋ ਕੇ ਤੁਰ ਗਏ। ਇਸ ਚੀਜ਼ ਦਾ ਹੰਕਾਰ ਨਾ ਕਰੋ, ਸੇਵਾ ਇਹਨਾਂ ਲੋਕਾਂ ਦੀ ਹੈ, ਇਹਨਾਂ ਨੂੰ ਸਿੱਧੇ ਰਾਹ ਪਾ ਦਿਓ, ਕਿਸੇ ਦੇ ਪੁੱਤ ਨਾ ਮਰਵਾਓ। ਇੱਕ ਮੌਤ ਕਿੰਨੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ। ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ, ਦਿਨ ਕਿਵੇਂ ਲੰਘਦਾ ਹੈ। ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ, ਕਦੇ ਮੈਂ ਨਹੀਂ ਹੈ, ਮੇਰਾ ਹਾਲੇ ਕੋਈ ਮਨ ਨਹੀਂ, ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ, ਮੈਂ ਕਦੇ ਨਹੀਂ ਕਿਹਾ ਮੈਂ ਰਾਜ ਰਾਜਨੀਤਿਕ ਬਣ ਕੇ ਰਹੂੰਗਾ ਮੈਂ, ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ, ਅੱਜ ਮੇਰੇ ਨਾਲ ਚਾਰ ਲੋਕ ਹੈ, ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ। ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ, ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ, ਮੈਂ ਜ਼ਰੂਰ ਆ ਜਾਊਂਗਾ ਉੱਦਾਂ।
ਪਰ ਤੁਹਾਨੂੰ ਲੱਗਦਾ ਹੈ ਜੀ ਕਿ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ, ਇਲੈਕਸ਼ਨ ਹੈਗਾ, ਦੇਸ਼ ਦੀ ਸਰਕਾਰ ਚੁਣੀ ਜਾਣੀ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਅ, ਸ਼ੁਭਦੀਪ ਵਾਲੇ ਮਾਮਲੇ 'ਚ ਜਵਾਬ ਲੈਣ ਉਹਨਾਂ ਤੋਂ?
ਮੈਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ, ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ, ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ ਹੈ, ਪਰ ਹੁਣ ਤੁਹਾਡੇ ਕੋਲੇ ਮੌਕਾ ਵੀਰੋ, ਪੁੱਛਿਓ ਇਹਨਾਂ ਨੂੰ। ਮੇਰੇ ਕੋਲੇ ਮੈਂ ਦੋ ਚਾਰ ਦਿਨ ਦੇ ਵਿੱਚ ਆਪਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ।
ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ? ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ? ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਕਿਉਂ ਨਹੀਂ ਪਤਾ ਲੱਗਿਆ? ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ? ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਿਕਿਉਰਿਟੀ ਵਾਪਸ ਲਈ ਪਹਿਲੀ ਗੱਲ ਤਾਂ, ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ। ਇਹਨਾਂ ਕੀ ਤੁਸੀਂ ਆਪਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ? ਹੁਣ ਖੁੱਡੀਆਂ ਸਾਹਿਬ ਵੀ ਮੇਰੇ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਵੀ ਮਿਲਿਆ। ਜਦੋਂ ਸੀ ਐਮ ਸਾਹਿਬ ਮਾਨਸਾ ਆਏ, ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ, ਤਾਂ ਮੈਨੂੰ ਉਦੋਂ ਕੈਬਨਿਟ ਮਿਨਿਸਟਰ ਨੇ, ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਹੁਣ ਲੋਕ ਸਭਾ ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀਹ ਤਰੀਕ ਨੂੰ ਮਿਲਾ ਦਾਂਗੇ ਸੀ ਐਮ ਸਾਹਿਬ ਨੂੰ, ਤੁਸੀਂ ਧਰਨਾ ਦਿਓ। ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ, ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇਂਦਾ ਜਿੱਦੇ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ। ਉਹਦੇ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ। ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾਵੇ, ਕੋਈ ਸਾੜ ਫੂਕ ਦੀ ਘਟਨਾ ਨਾ ਹੋ ਜਾਵੇ। ਮੈਂ ਇੱਕ ਜ਼ਿੰਮੇਵਾਰ ਫੌਜੀ ਹਾਂ, ਮੈਂ ਡਿਸਪਲਿਨ 'ਚ ਰਹਿ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ, ਉਦੋਂ ਹੀ ਕਰ ਦਿੰਦਾ। ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖੇ ਸੀ ਵੀ ਮੇਰੀ ਆਹ ਕੈਬਨਿਟ ਸਾਹਿਬ ਤੋਂ, ਸੀ ਐਮ ਸਾਹਿਬ ਤੋਂ ਪੁੱਛ ਕੇ ਲਿਆ ਦਿਓ ਵੀ ਮੇਰੀਆਂ ਇਹ ਗੱਲਾਂ ਜਾਇਜ਼ ਨੇ, ਜੇ ਜਾਇਜ਼ ਨੇ ਤਾਂ ਮੈਨੂੰ ਹਾਂ ਨਾ ਉੱਤਰ ਦਿਓ। ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹਾਲੇ ਤੱਕ। ਹੋ ਸਕਦਾ ਉਹਨੂੰ ਕਿਸੇ ਨੇ ਅੱਗੇ ਨਾ ਦਿੱਤਾ, ਪਰ ਮੈਨੂੰ ਐਂ ਤਾਂ ਕਹਿੰਦੇ ਭਾਈ ਮੇਰੀ ਸੀ ਐਮ ਸਾਹਿਬ ਨੇ ਸੁਣੀ ਨਹੀਂ, ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰ ਸਕਦਾ।
ਅੱਛਾ, ਇੱਕ ਆ
Balkaur ਜੀ, ਅੱਜ ਦਾ ਅੱਜ ਦਾ ਸਵਾਲ, ਖੁਸ਼ੀ ਦਿੱਤੀ ਆ ਪਰਮਾਤਮਾ ਨੇ ਦੁਬਾਰਾ, sidhumoosewala ਦਾ ਗਾਣਾ ਕਦੋਂ ਲੋਕਾਂ ਦੇ ਸਪੁਰਦ ਹੋ ਰਿਹਾ? ਲੋਕ ਬੜੀ ਡਿਮਾਂਡ ਕਰ ਰਹੇ, ਕੋਈ ਨਵਾਂ ਗਾਣਾ ਰਿਲੀਜ਼ ਹੋ ਰਿਹਾ ਜਲਦੀ?
ਦੇਖੋ ਜੀ, ਅਸੀਂ ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿੱਦਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ। ਉਹ ਉਹ ਸਾਡੇ ਤੋਂ ਡੇਟਾ ਮੰਗ ਰਹੇ ਨੇ, ਉਹ ਜੀ ਉਹ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡਦੇ ਹਾਂ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ ਅ, ਸ਼ੁਭਦੀਪ
ਬੱਚੇ ਦਾ
ਨਾਮ ਕੀ ਰੱਖ ਰਹੇ ਹੋ ਜੀ?
ਸਿੱਧੂ ਹੀ ਰੱਖਿਆ ਜਾਊ
ਨਾਮ, ਬੱਚੇ ਦਾ ਨਾਮ
ਨਾਮ
ਨਾਮ?
ਬੱਚੇ ਦਾ ਨਾਂ ਸ਼ੁਭਦੀਪ ਜੀ।
ਸ਼ੁਭਦੀਪ
ਸ਼ੁਭਦੀਪ।
ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਫਾਈਨਲ ਹੋ ਗਿਆ, ਠੀਕ ਹੈ।
ਠੀਕ ਹੈ ਜੀ,
ਠੀਕ ਹੈ,
ਬਿਲਕੁਲ Same ਉਹੀ ਸਭ।
thank you.
ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ।
ਹਾਂ, thank you.
ਠੀਕ ਹੈ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।